ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਪੰਜਾਬ ਦੇ ਹਾਲਾਤ ਜਿਵੇਂ ਬਦਲਦੇ ਨਜ਼ਰ ਆ ਰਹੇ ਨੇ, BJP ਹੁਣ ਉਹਨਾਂ ਨੂੰ ਸਮਝਣ ਲੱਗ ਗਈ ਹੈ। ਔਰ ਗੱਲ ਕਰੀਏ ਪਿੰਡਾਂ ਦੀ, ਪੇਂਡੂ ਖੇਤਰ ਦੀ, ਤੇ BJP ਦੇ ਵਾਸਤੇ ਹੁਣ ਮੁਸ਼ਕਲਾਂ ਹੋਰ ਤੀਵਰ ਹੋ ਸਕਦੀਆਂ ਨੇ, ਕਿਉਂਕਿ ਪੰਜਾਬ ਦੇ ਪਿੰਡਾਂ ਦੇ ਵਿੱਚ BJP ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਗਿਆ। ਪੰਜਾਬ ਦੇ ਇੱਕ ਪਿੰਡ ਜਿਹਦਾ ਨਾਮ ਭਾਰੂ ਹੈ, ਜੋ ਕਿ ਮੁਕਤਸਰ ਦੇ ਨਾਲ ਲੱਗਦਾ, ਉਸ ਪਿੰਡ ਦੇ ਵਿੱਚ BJP ਆਗੂਆਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਇਹ ਪਿੰਡ ਵਾਸੀਆਂ ਦਾ ਦਾਅਵਾ ਹੈ। ਉਹਨਾਂ ਨੇ ਇੱਕ ਬੋਰਡ ਲਿਖ ਕੇ ਪਿੰਡ ਦੇ ਬਾਹਰ ਲਗਾ ਦਿੱਤਾ ਹੈ ਕਿ ਕੋਈ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਲੁਕ ਰੱਖਣ ਵਾਲਾ ਲੀਡਰ ਇਸ ਪਿੰਡ ਦੇ ਵਿੱਚ ਦਾਖਲ ਨਾ ਹੋਵੇ, ਤੇ ਜੇ ਹੁੰਦਾ ਆ ਤੇ ਉਸ ਦੀ ਜਵਾਬੀ ਕਾਰਵਾਈ ਦਾ ਉਹ ਆਪਣੇ ਆਪ ਜ਼ਿੰਮੇਵਾਰ ਹੋਵੇਗਾ। ਔਰ ਇਸ ਮਾਮਲੇ ਨੂੰ ਲੈ ਕੇ ਸਖਤੀ ਦੇ ਨਾਲ ਇਹ ਸੂਚਨਾ ਪਿੰਡ ਦੇ ਬਾਹਰ ਲਿਖ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਹੈ, ਪੇਂਡੂ ਖੇਤਰ ਵੱਧ ਕਰਕੇ ਕਿਸਾਨੀ ਦੇ ਨਾਲ ਜੁੜਿਆ ਹੋਇਆ ਔਰ ਇਸ ਕਰਕੇ ਵੀ ਕਿਸਾਨਾਂ ਦੇ ਨਾਲ ਹਮਦਰਦੀ ਰੱਖਦਾ ਆ। ਕਿਸਾਨ ਅੰਦੋਲਨ ਦੇ ਚੱਲਦੇ ਕਿਸਾਨਾਂ ਦੀਆਂ ਮੰਗਾਂ ਨੇ, ਕਿਸਾਨਾਂ ਨਾਲ ਹੋਇਆ ਵਤੀਰਾ ਆ ਜੋ ਸਾਰੇ ਲੋਕਾਂ ਦੇ ਹਰ ਕਿਸੇ ਦੇ ਸਾਹਮਣੇ ਪ੍ਰਤੱਖ ਹੈਗਾ ਆ, ਜਿਸ ਵਾਸਤੇ ਹੁਣ BJP ਨੂੰ ਪੰਜਾਬ ਦੇ ਅੰਦਰ ਮੁਸ਼ਕਲਾਂ ਝੱਲਣੀਆਂ ਪੈ ਸਕਦੀਆਂ ਨੇ। ਖੈਰ, ਜੇ BJP ਦੀ ਗੱਲ ਕਰੀਏ ਤਾਂ BJP ਦੇ ਵੱਲੋਂ ਖਾਸ ਤੌਰ ਦੇ ਉੱਤੇ ਸੁਨੀਲ ਜਾਖੜ ਨੂੰ ਕਮਾਂਡ ਸੌਂਪੀ ਗਈ ਸੀ। ਸੁਨੀਲ ਜਾਖੜ ਜਿਹੜੇ ਨੇ, ਉਹਨਾਂ ਦੀ ਡਿਊਟੀ ਲਾਈ ਗਈ ਸੀ ਕਿ ਪੰਜਾਬ ਦੇ ਪੇਂਡੂ ਖੇਤਰਾਂ ਦਾ ਦੌਰਾ ਕੀਤਾ ਜਾਵੇ। ਮੋਹਨ ਭਾਰਗਵ ਜਿਹੜੇ RSS ਦੇ ਪ੍ਰਧਾਨ ਨੇ, ਉਹ ਵੀ ਆਉਂਦੇ ਨੇ, ਖਾਸ ਤੌਰ ਤੇ ਮੀਟਿੰਗ ਕਰਕੇ ਜਾਂਦੇ ਨੇ ਕਿ ਪੰਜਾਬ ਦੇ ਪੇਂਡੂ ਖੇਤਰ ਦੇ ਵਿੱਚ ਖਾਸ ਕਰਕੇ BJP ਅਤੇ RSS ਦਾ ਪ੍ਰਚਾਰ ਹੋਣਾ ਚਾਹੀਦਾ ਆ, ਜਿਸ ਵਾਸਤੇ ਲੋਕ ਸਭਾ ਚੋਣਾਂ ਦੇ ਵਿੱਚ ਮਦਦ ਹੋ ਸਕਦੀ ਹੈ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਸੁਨੀਲ ਜਾਖੜ ਲੱਗਦਾ ਆਪਣੇ ਕੰਮ ਤੋਂ ਫੇਲ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦਾ ਪੇਂਡੂ ਖੇਤਰ ਜਿਹੜਾ ਆ ਉਹ BJP ਨੂੰ ਐਕਸੈਪਟ ਕਰਨ ਲਈ ਤਿਆਰ ਨਹੀਂ ਹੈ। ਪੰਜਾਬ ਦਾ ਪੇਂਡੂ ਖੇਤਰ ਸੂਚਨਾਵਾਂ ਲਿਖ ਕੇ ਆਪਣੇ ਪਿੰਡਾਂ ਦੇ ਬਾਹਰ ਲਗਾ ਰਿਹਾ, ਜਿਹਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ BJP ਦਾ ਕੋਈ ਵੀ ਬਾਸ਼ਿੰਦਾ ਇਹਨਾਂ ਹੱਦਾਂ ਤੋਂ ਅੰਦਰ ਨਾ ਆਵੇ, ਇਹਨਾਂ ਪਿੰਡਾਂ ਦੇ ਵਿੱਚ ਨਾ ਵੜੇ, ਨਹੀਂ ਤਾਂ ਫਿਰ ਜਵਾਬੀ ਕਾਰਵਾਈ ਦਾ ਆਪਣੇ ਆਪ ਜ਼ਿੰਮੇਵਾਰ ਹੋਵੇਗਾ। BJP ਦੇ ਵਾਸਤੇ ਪੇਂਡੂ ਖੇਤਰ ਦੇ ਵਿੱਚ ਆਪਣੇ ਪੈਰ ਜਮਾਉਣਾ ਇੱਕ ਵੱਡੀ ਚੁਣੌਤੀ ਰਹੀ ਹੈ ਔਰ ਹੁਣ ਵੀ ਚੁਣੌਤੀ ਸੀ, ਪਰ ਇਸ ਚੁਣੌਤੀ ਤੋਂ ਲੱਗਦਾ BJP ਦੁਬਾਰਾ ਫਿਸਲ ਗਈ ਹੈ, ਕਿਉਂਕਿ BJP ਦਾ ਪੰਜਾਬ ਦੇ ਸ਼ਹਿਰੀ ਖੇਤਰ ਦੇ ਵਿੱਚ ਰੁਝਾਨ ਜ਼ਰੂਰ ਹੈਗਾ, ਪਰ ਪੇਂਡੂ ਖੇਤਰ ਹਰ ਵਾਰ BJP ਨੂੰ ਹੇਠਾਂ ਵੱਲ ਸਿੱਟ ਦਿੰਦਾ। ਪਰ ਪੇਂਡੂ ਖੇਤਰ ਨੇ ਦੁਬਾਰਾ BJP ਨੂੰ ਉਸੇ ਤਰ੍ਹਾਂ ਆਪਣੇ ਰਾਹ ਤੋਂ ਭਟਕਾ ਦਿੱਤਾ ਔਰ ਪੰਜਾਬ ਦੇ ਵਿੱਚ ਲੱਗਦਾ BJP ਹੁਣ ਦੁਬਾਰਾ ਜਿੱਥੇ ਸੀ ਉੱਥੇ ਹੀ ਰਹਿ ਜਾਵੇਗਾ ਜਾਂ ਫਿਰ ਉਸ ਤੋਂ ਵੀ ਨੀਚੇ ਚੱਲ ਜਾਵੇਗਾ। ਇਹਦੇ ਅਸਲ ਕਾਰਨ ਇੱਕ ਤਾਂ ਪੇਂਡੂ ਖੇਤਰ ਦੇ ਵਿੱਚ BJP ਦਾ ਵਿਰੋਧ ਔਰ ਦੂਜੇ ਪਾਸੇ ਪੰਜਾਬ ਦੇ ਸ਼ਹਿਰੀ ਖੇਤਰ ਦੇ ਵਿੱਚ ਵੀ ਨਵੀਂ ਜਵਾਨੀ ਜਿਹੜੀ, ਨਵੇਂ ਵੋਟਰਸ ਜਿਹੜੇ ਨੇ ਉਹ ਜਵਾਨ ਨੇ ਔਰ ਜਵਾਨ ਖਾਸ ਕਰਕੇ ਕਿਸਾਨਾਂ ਦੇ ਰੁਝਾਨ ਦੇ ਵਿੱਚ ਹੈਗੇ ਨੇ। ਕਿਸਾਨਾਂ ਦੇ ਨਾਲ ਜੋ ਕੁਝ ਹੋਇਆ, ਇਹਨਾਂ ਨੌਜਵਾਨਾਂ ਨੇ ਹਰ ਇੱਕ ਚੀਜ਼ ਦੇਖੀ ਹੈ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਚੀਜ਼ ਪ੍ਰਤੱਖ ਨਜ਼ਰ ਆਈ ਹੈ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਆਪਣੇ ਹੱਕ ਮੰਗਣ ਦੇ ਉੱਤੇ ਲਾਠੀਆਂ ਤੇ ਗੈਸ ਦੇ ਬੰਬ ਉਹਨਾਂ ਨੂੰ ਦਿੱਤੇ ਗਏ, ਸ਼ਰੇਆਮ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ BJP ਦੇ ਵਾਸਤੇ ਸ਼ਹਿਰੀ ਖੇਤਰ, ਖਾਸ ਕਰਕੇ ਨਵਾਂ ਸ਼ਹਿਰੀ ਖੇਤਰ ਜਿਹੜਾ ਹੈਗਾ, ਉਹ ਕਿਤੇ ਨਾ ਕਿਤੇ ਨਿਘਾਰ ਦਾ ਕਾਰਨ ਬਣ ਸਕਦਾ ਆ। ਹਾਲਾਂਕਿ BJP ਦੀ ਜਿਹੜੀ ਨਾਰਮਲ ਵੋਟ ਹੈਗੀ ਆ ਉਹ ਸ਼ਹਿਰੀ ਖੇਤਰ ਦੇ ਵਿੱਚ ਰਹਿੰਦੀ ਹੈ, ਰਹੀ ਹੈ, ਸ਼ੁਰੂ ਤੋਂ ਰਹੀ ਹੈ, ਹੁਣ ਵੀ ਮੌਜੂਦ ਹੈ, ਪਰ ਨਵੀਂ ਸ਼ਹਿਰੀ ਵੋਟ ਜਿਹੜੀ ਹੈਗੀ, ਜਿਵੇਂ ਨੌਜਵਾਨ ਜਿਹੜੇ ਨਵੇਂ ਹੈਗੇ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਇਸ ਵੋਟ ਪਰਸੈਂਟੇਜ ਦੇ ਵਿੱਚ ਨਿਘਾਰ ਦਾ ਕਾਰਨ ਬਣ ਸਕਦੇ ਨੇ। ਦੂਜੇ ਪਾਸੇ ਜਿਹੜੇ ਪੇਂਡੂ ਖੇਤਰ ਨੇ ਖਾਸ ਕਰਕੇ, ਉਹਦੇ ਵਿੱਚ BJP ਫਿਲਹਾਲ ਪੈਰ ਨਹੀਂ ਜਮਾ ਪਾ ਰਹੀ, ਕਿਉਂਕਿ ਮੁਕਤਸਰ ਦਾ ਜਿਵੇਂ ਆਹ ਪਿੰਡ ਹੈਗਾ, ਇਸ ਦੇ ਵਿੱਚ ਵੀ ਸਾਫ਼ ਤੌਰ ਤੇ ਸੂਚਨਾ ਲਿਖ ਦਿੱਤੀ ਗਈ ਕਿ ਇਸ ਦੇ ਵਿੱਚ BJP ਦਾ ਕੋਈ ਵੀ ਲੀਡਰ ਨਾ ਵੜੇ। ਇਸ ਤੋਂ ਸਾਫ਼ ਪ੍ਰਤੱਖ ਹੁੰਦਾ ਕਿ ਲੋਕਾਂ ਦੇ ਵਿੱਚ ਕਿੰਨੀ ਨਫ਼ਰਤ ਹੈ BJP ਦੇ ਲਈ, ਕਿੰਨੇ ਦੁਖੀ ਨੇ ਉਹ BJP ਦੀ ਸਰਕਾਰ ਤੋਂ, ਔਰ ਸਾਫ਼ ਤੌਰ ਤੇ ਪ੍ਰਤੱਖ ਹੁੰਦਾ ਹੈ ਕਿ BJP ਦੇ ਹਾਲਾਤ ਇਸ ਦੇ ਵਿੱਚ ਕੀ ਹੋ ਸਕਦੇ ਨੇ। ਦੂਜੇ ਪਾਸੇ BJP ਦੇ ਕੋਲ ਇੱਕ ਹੋਰ ਮੌਕਾ ਸੀ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦਾ, ਕਿਉਂਕਿ ਅਕਾਲੀ ਦਲ ਦਾ ਦਿਹਾਤੀ ਖੇਤਰ ਸਟਰੋਂਗ ਹੈ, ਜਿਸ ਵਾਸਤੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ BJP ਨੂੰ ਫਾਇਦਾ ਹੋ ਸਕਦਾ ਸੀ। ਪਰ ਅਕਾਲੀ ਦਲ ਵੀ ਸ਼ਾਇਦ ਇਹ ਭਾਂਪ ਚੁੱਕਿਆ ਹੈ ਕਿ BJP ਦੇ ਹੱਥ ਹੁਣ ਕੁਝ ਨਹੀਂ ਰਿਹਾ, ਔਰ ਖਾਸ ਕਰਕੇ ਜੇ ਅਕਾਲੀ ਦਲ BJP ਦੇ ਨਾਲ ਮਿਲਦਾ ਤਾਂ ਉਹ ਅਕਾਲੀ ਦਲ ਆਪਣੇ ਦਿਹਾਤ ਖੇਤਰ ਤੋਂ ਵੀ ਹੱਥ ਧੋ ਬੈਠੇਗਾ, ਜਿਸ ਵਾਸਤੇ ਅਕਾਲੀ ਦਲ ਹੁਣ BJP ਦੇ ਨਾਲ ਹੱਥ ਮਿਲਾਉਣ ਲਈ ਰਾਜ਼ੀ ਨਜ਼ਰ ਨਹੀਂ ਆ ਰਿਹਾ ਔਰ ਉਸ ਵਾਸਤੇ ਸ਼ਰਤਾਂ ਰੱਖ ਦਿੱਤੀਆਂ ਗਈਆਂ ਨੇ। ਖੈਰ, ਇਹਨਾਂ ਸ਼ਰਤਾਂ ਦੇ ਆਧਾਰ ਦੇ ਉੱਤੇ ਕੀ BJP ਇਹ ਸ਼ਰਤਾਂ ਮੰਨ ਜਾਵੇਗੀ? ਜੇ BJP ਸ਼ਰਤਾਂ ਮੰਨ ਜਾਂਦੀ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ BJP ਦੇ ਪਸਾਰ ਵਾਸਤੇ ਇੱਕ ਹਰੀ ਝੰਡੀ ਦਿੱਤੀ ਜਾ ਸਕਦੀ ਹੈ। ਪਰ ਦੂਜੇ ਪਾਸੇ ਫਿਲਹਾਲ BJP Akali Dal ਵਾਸਤੇ ਵੀ ਕੋਹੜ ਬਣੀ ਹੋਈ ਹੈ। ਆਉਂਦੇ ਸਮੇਂ ਨੂੰ BJP ਦਾ ਕੀ ਭਵਿੱਖ ਹੈ ਪੰਜਾਬ ਦੇ ਵਿੱਚ, ਉਹ ਇਸ ਅੰਦੋਲਨ ਤੋਂ ਹੀ ਪ੍ਰਤੱਖ ਹੋ ਗਿਆ। ਪਰ ਅਕਾਲੀ ਦਲ ਕਿਸ ਤਰ੍ਹਾਂ BJP ਦੇ ਨਾਲ ਗੱਠਜੋੜ ਕਰੇਗਾ, ਕਰੇਗਾ ਨਹੀਂ ਕਰੇਗਾ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.